ਠੰਡ ਦੇ ਦਿਨ ਹੋਣ ਤੇ ਪੰਜਾਬ ਦੀ ਧਰਤੀ ਹੋਵੇ ਤੇ ਘਰ ਵਿੱਚ ਦੁੱਧ ਵੀ ਹੋਵੇ ਤੇ ਗਜਰੇਲਾ ਨਾ ਬਣੇ, ਇਹ ਤੇ ਹੋ ਨਹੀਂ ਸਕਦਾ, ਹਨਾ। ਕੱਲ੍ਹ ਆਪਾਂ ਬਣਾਇਆ ਜੀ ਗਜਰੇਲਾ। ਅੱਗ ਤੇ ਇੱਧਰ ਦੁੱਧ ਰੱਖ ਦਿੱਤਾ ਸੀ ਤੇ ਦੂਸਰੇ ਪਾਸੇ ਗੈਸ ਤੇ ਆਪਾਂ ਗਾਜਰਾਂ ਨੂੰ ਨਾਲ ਦੀ ਨਾਲ ਭੁੰਨ ਲਿਆ। ਇਸ ਨਾਲ ਟਾਈਮ ਘੱਟ ਲੱਗਦਾ। ਦੋਨੇ ਪਾਸੇ ਆਪਾਂ ਰੱਖ ਕੇ, ਇਹ ਦੇਖੋ ਗਾਜਰਾਂ ਦਾ ਭੁੱਜ ਕੇ ਰੰਗ ਵੀ ਚੇਂਜ ਹੋ ਗਿਆ। ਇਹ ਪਾਣੀ ਜਿਹੜਾ ਰਸ ਮਤਲਬ ਗਾਜਰਾਂ ਦਾ, ਉਹ ਪਹਿਲਾਂ ਹੀ ਸੁੱਕ ਗਿਆ। ਤੇ ਫਿਰ ਆਪਾਂ ਕਰ ਦਿੱਤਾ ਜੀ ਇਹਨੂੰ ਮਿਕਸ। ਤੇ ਹੁਣ ਹੋ ਰਿਹਾ ਜੀ ਗਜਰੇਲਾ ਤਿਆਰ। ਤੇ ਹੁਣ ਤਾਂ ਜੇ ਰੱਬ ਵੀ ਕਵੇ ਆ ਜਾ, ਤੇ ਆਪਾਂ ਕਹਿ ਦੇਣਾ ਛੱਡ ਪਰਾਂ, ਮੇਰਾ ਜੀਅ ਨੀ ਲੱਗਣਾ ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਅਸੀਂ ਪੰਜਾਬੀ,
ਇਹ ਪੰਜਾਬ ਦੀ ਧਰਤੀ ਦਾ ਆਨੰਦ ਹੈ, ਮਜ਼ੇ ਹੀ ਮਜ਼ੇ ਨੇ ਜੀ। ਗਜਰੇਲਾ ਖਾਵਾਂਗੇ, ਆਨੰਦ ਲਵਾਂਗੇ।